ਮੈਂ ਹਰਪਾਲ ਸਿੰਘ ਏਡੀਸੀਪੀ ਅੰਮ੍ਰਿਤਸਰ ਸਿਟੀ ਤੋਂ ਆਪਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਅੱਜ ਸਵੇਰ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਤੀਗ ਰਾਇਲ ਹੋਟਲ ਦੇ ਨਜ਼ਦੀਕ ਇੱਕ ਲੜਕੀ ਪੈਦਲ ਜਾ ਰਹੀ ਸੀ ਜਿਹਦੇ ਕੋਲ ਐਕਟਵਾ ਸਵਾਰ ਲड़का ਮੋਬਾਈਲ ਜਿਹੜਾ ਉਹਦੇ ਕੋਲ ਖੁੰਦਾ ਵਾ ਜੋ ਖੋ ਕੇ ਲੈ ਜਾਂਦਾ ਜਿਸ ਤੇ ਲੜਕੀ ਜਿਹੜੀ ਉਹਦਾ ਉਹਦੇ ਨਾਲ ਵਿਰੋਧ ਕਰਦੀ ਆ ਜਿਸ ਤੇ ਉਹਦੀ ਸ਼ਰਟ ਵੀ ਲੱਗਦੀ ਆ ਜਿਸ ਤੇ ਲੜਕੀ ਦਾ ਜਿਹੜਾ ਸੀ ਇਲਾਜ ਕਰਾਇਆ ਗਿਆ ਔਰ ਲੜਕੀ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 29 ਡੇਟਡ 2 ਫਰਵਰੀ 2026 ਬੀਐਨਐਸ ਦੀ ਅਧਾਰ ਦਾ ਮਕਦਮਾ ਦਰਜ ਕੀਤਾ ਗਿਆ ਔਰ ਉਸ ਵਾਸਤੇ ਸਮਾਨ ਜੋ ਕਮਿਸ਼ਨਰ ਸਾਹਿਬ ਸਾਲ ਗੁਰਪ੍ਰੀਤ ਸਿੰਘ ਜੀ ਪੁਲਿਸ ਜੀ ਵੱਲੋਂ ਸੱਤ ਐਕਸ਼ਨ ਲੈਂਦਾ ਹੈ ਤੁਰੰਤ ਸੀਐਸਟਾਫ ਉਤੇ ਸਾਰੀਆਂ ਟੀਮਾਂ ਨੂੰ ਲਾ ਕੇ ਦੋਸ਼ੀ ਨੂੰ ਟ੍ਰੇਸ ਕਰਨ ਲਈ ਜਿਹੜੇ ਆ ਉਸ ਜਿਹੜੇ ਸਾਰੀ ਰਿਸੋਰਸ ਨੂੰ ਲਾਇਆ ਗਿਆ ਵਾ ਜੋ ਜਲਦੀ ਜਿਹੜਾ ਦੋਸ਼ੀ ਨੂੰ ਟ੍ਰੇਸ ਕਰ ਕਰਕੇ ਉਹਦੀ ਜੜੀਆ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਏਗਾ ਔਰ ਅਸੀਂ ਕਾਫੀ ਨਜ਼ਦੀਕ ਜਿਹੜੇ ਆ ਦੋਸ਼ੀ ਦੇ ਜਿਹੜੇ ਆ ਕਾਫੀ ਜਿਹੜੇ ਸਾਨੂੰ ਇਨਫਾਰਮੇਸ਼ਨ ਜਿਹੜੀ ਆ ਮਿਲੀ ਆਸੀ ਉਹਦੇ ਕਾਫੀ ਉਹਨੂੰ ਫੜਨ ਵਿੱਚ ਨਜ਼ਦੀਕ ਹੀ ਪਹੁੰਚੇ ਹੋਏ ਆ ਧੰਨਵਾਦ